ਉਹਨਾਂ ਦੀ ਖਦਾਈ ਘਟਨਾ ਇਸ ਘਰ ਵਿੱਚ ਵਾਪਰੀ ਆ ਤੇ ਇਹਨਾਂ ਨੇ ਬੜੇ ਲੰਬੇ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਥੇ ਕੀਤਾ ਵਾ ਜਿੱਥੇ ਆ ਵਿਅਕਤੀ ਕੋਈ ਵਹਿ ਨਹੀਂ ਸਕਦਾ ਜਿੱਥੇ ਘਰ ਦਾ ਸਾਰਾ ਸਮਾਨ ਆ ਵੇਸਟਜ ਸਮਾਨ ਟੁੱਟਾ ਭੱਜਾ ਜਿਹੜਾ ਸਮਾਨ ਆ ਜਿਹੜਾ ਇਹ ਨਹੀਂ ਵਰਤਦੇ ਉਸ ਕਮਰੇ ਚ ਇਹਨਾਂ ਨੇ ਰੱਖਿਆ ਵਾ ਕੰਦੀਰੇ ਕੱਪੜੇ ਰੱਖਲੇ ਆ ਲਾਗੇ ਜਿਹੜਾ ਬਾਥਰੂਮ ਬਣਿਆ ਜਦ ਕਿ ਆਪਣਾ ਜਿਹੜਾ ਲਾਗੇ ਕਮਰਾ ਪ੍ਰਚਾਰ ਕਰਨ ਵਾਲਾ ਇਸਾਈ ਮੱਤ ਦਾ ਪ੍ਰਚਾਰਕ ਆ ਫੇਰ ਲਾਗੇ ਕਮਰਾ ਬਹੁਤ ਸੁੰਦਰ ਇਹਨਾਂ ਨੇ ਬਣਾਇਆ ਹੋਇਆ ਪਰ ਜੇ ਮੈਂ ਕਹਿੰਨਾ ਜੇ ਕਿਸੇ ਹੋਰ ਧਰਮ ਦਾ ਇੱਥੇ ਕੋਈ ਸਿਰ ਕੀਤਾ ਹੁੰਦਾ ਨਾ ਇਦਾਂ ਤੇ ਹੁਣ ਨੂੰ ਅੱਗ ਲਾ ਦੇਣੀ ਹੁੰਨਾਂ ਨੇ ਤੇ ਇੱਥੇ ਸੜਕਾਂ ਤੇ ਬਹਿਣਾ ਸੀ ਉਹਨਾਂ ਤੇ ਚੱਕਾ ਜਾਮ ਕਰ ਦੇਣਾ ਸੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵਾਈਟ ਐਵੇਨਿਊ ਜਤਿੰਦਰ ਸਿੰਘ ਕੋਠੀ ਨੰਬਰ 26 ਦੇ ਵਿੱਚ ਜੋ ਇੱਕ ਇਹਨੇ ਆਪਣੇ ਕਮਰੇ ਦੇ ਵਿੱਚ ਅਸਾਈ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਰਿਹਾ ਸੀ ਜਦੋਂ ਅਸੀਂ ਇਹਦੇ ਘਰ ਆਣ ਕੇ ਧਾਨਧਨ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ ਹਨ ਇਹਨੇ ਇੱਕ ਲਾਗੜੇ ਕਮਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਹੋਇਆ ਸੀ ਪਰ ਜਿਸ ਕਮਰੇ ਵਿੱਚ ਇਹਨੇ ਪ੍ਰਕਾਸ਼ ਕੀਤਾ ਸੀ ਉਸ ਕਮਰੇ ਦੇ ਨਾਲ ਹੀ ਬਾਥਰੂਮ ਲੈਟਰਨ ਬਣੀ ਹੋਈ ਹੈ ਦੂਸਰਾ ਧਾਨ ਗੁਰੂ ਗ੍ਰੰਥ ਸਾਹਿਬ ਦੇ ਪਾਸ਼ਾ ਦੇ ਕਮਰੇ ਦੇ ਵਿੱਚ ਘਰੇਲੂ ਸਮਾਨ ਰੱਖਿਆ ਸੀ ਇੱਕ ਬਿਹਾਰ ਦੀ ਔਰਤ ਜਿਹੜੀ ਆ ਉਹ ਨੰਗੇ ਸਿਰ ਗੁਰੂ ਸਾਹਿਬ ਦੇ ਕਮਰੇ ਚ ਤੁਰੇ ਫਿਰਦੀ ਸੀ ਜਦੋਂ ਅਸੀਂ ਆਣ ਕੇ ਸਾਰਾ ਮੌਕਾ ਵੇਖਿਆ ਮਹਾਰਾਜੀ ਪੀਤ੍ਰ ਗੁਰਬਾਣੀ ਦੀਆਂ ਪੋਥੀਆਂ ਇੱਕ ਜਿਹੜੀ ਕੈਂਡੀ ਹੈ ਜਦੇ ਵਿੱਚ ਠੰਡੇ ਬਰਫਾਦ ਜਾਂ ਦੁੱਧ ਰੱਖੀਦਾ ਹੈ ਉਹਦੇ ਵਿੱਚ ਗੁਟਕੇ ਸਾਹਿਬ ਅਤੇ ਹੋਰ ਧਾਰਮਿਕ ਪੋਥੀਆਂ ਰੱਖੀਆਂ ਹੋਇਆਂ ਸਨ ਪੁੰਜੇ ਪਈ ਹੋਈ ਹੈ ਅਤੇ ਹੋਰ ਘਰੇਲੂ ਸਮਾਨ ਘਰ ਦਾ ਮਹਿੰਦੀ ਆਦ ਸਾਬਣ ਬੁਰਸ਼ ਹੋਰ ਜਿਹੜਾ ਉਸ ਔਰਤ ਦਾ ਰੱਖਿਆ ਹੋਇਆ ਹੈ ਅਰਜਾਈਆਂ ਤਲਾਈਆਂ ਕੰਬਲ ਖੇਸ ਅਟੈਚੀ ਅਤੇ ਕੱਟੇ ਦੀ ਜਿਹੜੀ ਉਹ ਬਹੁਤ ਜ਼ਿਆਦਾ ਯਾਨੀ ਕਿ ਅੰਦਰ ਕਮਰੇ ਦੇ ਵਿੱਚ ਕੋਈ ਬਿਲਕੁਲ ਸਫਾਈ ਨਹੀਂ ਸੀ ਤੇ ਜਿਹੜਾ ਨਾਲ ਦਾ ਕਮਰਾ ਹੈ ਜਿੱਥੇ ਲੋਕਾਂ ਦੀ ਇਹ ਦਵਾ ਕਰਦੇ ਨੇ ਆ ਸਾਈ ਧਰਮ ਦਾ ਜਿਹੜੇ ਕਮਰੇ ਚ ਬੈ ਕੇ ਪ੍ਰਚਾਰ ਕਰਦੇ ਨੇ ਉਹਦੇ ਚ ਗਲੀਚੇ ਵਿਸੇ ਹੋਏ ਨੇ ਚੰਗੇ ਸੋਫੇ ਲੱਗੇ ਹੋਏ ਹਨ ਅਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਮੌਕੇ ਦੇ ਐਸਐਚਓ ਜਿਹੜੇ ਇਥੋਂ ਦੇ ਸਿਵਲ ਲੈਣ ਪਹੁੰਚੇ ਨੇ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਜਤਿੰਦਰ ਸਿੰਘ ਧਾਨ ਗੁਰੂ ਗ੍ਰੰਥ ਦਾ ਓਟ ਆਸਰਾ ਲੈ ਕੇ ਤੇ ਜਿਹੜਾ ਕ੍ਰਿਸਚਨ ਧਰਮ ਦਾ ਪ੍ਰਚਾਰ ਕਰ ਰਿਹਾ ਹੈ ਇਹਦੇ ਉੱਪਰ ਤੁਰੰਤ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਇਹਨੂੰ ਸਲਾਖਾਂ ਦੇ ਅੰਦਰ ਛੁੱਟਿਆ ਜਾਵੇ ਹੁਣ ਅਸੀਂ ਜਿਹੜੇ ਆਪਣੇ ਸ਼ਰੂਮਣੀ ਕਮੇਟੀ ਦੇ ਪ੍ਰਧਾਨ ਆ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਹੈ ਉਹ ਆਪਣੇ ਉਥੋਂ ਪ੍ਰਚਾਰਕ ਦੇ ਨਾਲ ਪਾਲਕ ਸਿੰਘ ਸਾਹਿਬ ਅੜੀ ਗੱਡੀ ਭੇਜ ਰਹੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਅਸੀਂ ਆਰਾਮ ਸਾਹਿਬ ਦੇ ਪੋਥੀਆਂ ਸਾਰੀਆਂ ਉੱਥੇ ਲੈ ਜਾਣੀਆਂ ਨੇ ਪਰ ਸਾਡੀ ਇਹ ਮੰਗ ਹੈ ਕਿ ਇਸ ਪਰਿਵਾਰ ਦੇਤੇ ਪ੍ਰਸ਼ਾਸਨ ਵੱਲੋਂ ਬੰਦੀ ਜਿਹੜੀ ਆ ਤੁਰੰਤ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਛੁਟਿਆ ਜਾਵੇ ਅਤੇ ਹੋਰ ਵੀ ਲੋਕ ਜਿਹੜੇ ਆਪਣੇ ਘਰਾਂ 'ਚ ਮਾਣ ਦਾ ਪ੍ਰਕਾਸ਼ ਕਰਕੇ ਇਦਾਂ ਦੀਆਂ ਬੇਦਬੀਆਂ ਤੇ ਘਟਨਾਵਾਂ ਕਰ ਰਹੇ ਨੇ ਉਹ ਨਾ ਕਰਨ ਆਪਣੇ ਆਪ ਹੀ ਅਸੀਂ ਬੇਨਤੀ ਕਰਦੇ ਹਾਂ ਕਿ ਧੰਨ ਗੁਰੂ ਗ੍ਰੰਥ ਸਾਹਿਬ ਸਾਨੂੰ ਪਤਾ ਲੱਗ ਰਿਹਾ ਹੈ ਕਿ ਇੱਥੇ ਹੋਰ ਵੀ ਲੋਕਾਂ ਦੇ ਘਰਾਂ 'ਚ ਪ੍ਰਕਾਸ਼ ਹੋਏ ਨੇ ਲੋਕ ਬੇਅਮਰਤਾਰੀ ਨੇ ਨਾ ਸਤਗੁਰਾਂ ਦਾ ਕੋਈ ਸੋਖਾ ਸਣਾ ਨਾ ਕੋਈ ਸਤਗੁਰਾਂ ਦੀ ਮਰਜ਼ਾਦਾ ਛੋਟੀ ਛੋਟੀ ਮਿਆਨੀਆਂ ਦੇ ਵਿੱਚ ਸਤਗੁਰਾਂ ਦਾ ਪ੍ਰਕਾਸ਼ ਹੈ ਆਪਣੇ ਜਿਹੜੇ ਇਹਨਾਂ ਦੇ ਬੈਡਰੂਮ ਨੇ ਡਰਾਈング ਰੂਮ ਨੇ ਉਹ ਵੱਡੇ ਵੱਡੇ ਬਣੇ ਨੇ ਏਸੀ ਲੱਗੇ ਹੋਏ ਨੇ ਕਮਰੇ ਵਧੀਆ ਸੁੰਦਰਤਾ ਦੇ ਨਾਲ ਸਜਾਏ ਨੇ ਤੇ ਸਤਗੁਰਾਂ ਦਾ ਕੋਈ ਅਰਸ਼ ਸਤਕਾਰ ਨਹੀਂ ਇਹ ਲੋਕ ਕਰ ਰਹੇ ਤੇ ਸਾਡੇ ਇਹ ਦਿਨ ਬੜੀ ਵੱਡੀ ਥੀਰ ਪੁੱਜੀ ਹੈ ਕਿ ਇੱਥੇ ਵਾਈਟ ਟਾਈਮ ਵਿੱਚ ਰੂਮ ਨੰਬਰ 26 ਜੋ ਜਤਿੰਦਰ ਸਿੰਘ ਨੇ ਉਹ ਕਨਵਰਟ ਨੇ 크੍ਰਿਸਚਨ ਕਿ ਉਹਨਾਂ ਨੇ ਜੋ ਸਤਕਾਰ ਕਮੇਟੀ ਇਹਨਾਂ ਦੀ ਇਹਨਾਂ ਨੇ ਤਲਾਸ਼ੀ ਕਿ ਘਰ ਵਿੱਚ ਬਣੇ ਉੱਪਰ ਕਮਰੇ ਦੇ ਵਿੱਚ ਇੱਕ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਰੱਖਿਆ ਗਿਆ ਤੇ ਦੂਸਰੇ ਨਾਲ ਦੇ ਕਮਰੇ ਵਿੱਚ ਹੀ 크੍ਰਿਸਚਨਧਰਮ ਦੇ ਅਨੁਸਾਰ ਉੱਥੇ ਪ੍ਰੇਰ ਵਗੈਰਾ ਕਨੈਕਟ ਕੀਤੀ ਜਾਂਦੀ ਹੈ ਔਰ ਇਹਦੇ ਅਸੀਂ ਸਾਰੇ ਇਸ਼ੂ ਦੀ ਸੀਰੀਅਸ ਨੇ ਇਸ ਨੂੰ ਸਮਝਦੇ ਹੋਏ ਅਸੀਂ ਐਸਟੀਪੀਸੀ ਦੇ ਨਾਲ ਤਾਲਮੇ ਕੀਤਾ ਆ ਔਰ ਉਹ ਕਿ ਪਾਲਕੀ ਸਾਹਿਬ ਤੇ ਸਿੰਘ ਸਾਹਿਬ ਭੇਜ ਰਹੇ ਨੇ ਤੇ ਪੂਰੀ ਰਹਿਤ ਮਰਿਆਦਾ ਦੇ ਨਾਲ ਪਰਿਵਾਰ ਦੇ ਨਾਲ ਵੀ ਗੱਲ ਕੀਤੀ ਆ ਉਹਨਾਂ ਨੇ ਕਿਹਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਵਗੈਰ ਐਸਟੀਪੀਸੀ ਪੋਸਟ ਕਾਰਨ ਇਥੋਂ ਲੈ ਕੇ ਜਾਂਦੇ ਸਾਨੂੰ ਕੋਈ ਤਰਾਈ ਨਹੀਂ ਹੈਗਾ ਤੇ ਉਹ ਗੁਰੂ ਗ੍ਰੰਥ ਸਾਹਿਬ ਪੂਰੀ ਮਰਿਆਦਾ ਦੇ ਨਾਲ ਇਥੋਂ ਲੈ ਕੇ ਜਾਣਗੇ ਤੇ ਬਾਕੀ ਬਿਲਕੁਲ ਅਸੀਂ ਇਹਨਾਂ ਨੂੰ ਸਤਕਾਰ ਕਮੇਟੀ ਨੂੰ ਤੇ ਮੇਰੇ ਪਰਿਵਾਰ ਵਾਲੇ ਇਹੀ ਬੇਨਤੀ ਕੀਤੀ ਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਆਪਸੀ ਭਾਈਚਾਰਕ ਸਾਂਝ ਦੇ ਨਾਲ ਹੀ ਅਸੀਂ ਸਾਰਾ ਇਹ ਜੋ ਵੀ ਕੰਮ ਹੈ ਉਹਨੂੰ ਸਿਰੇ ਚੜਨਾ ਹੈ